'ਚ ਹੈ ਨਾ, ਫਿਰ ਇੱਕ ਅਸੀਂ ਬਹੁਤ ਜ਼ਿਆਦਾ ਮੋਰਲ ਪੋਲਿਟਿਕਸ ਕਰ ਲੈਂ, ਕਿਹੜਾ ਕੋਈ ਐਂ ਤਾਂ ਹੈ ਨਹੀਂ ਵੀ ਅਕਾਲੀ ਕਾਡਰ 'ਚ ਭਰਤੀ ਹੋ ਗਏ ਹੋਈਏ ਜਾਂ ਕਿਸੇ ਕਾਂਗਰਸ ਦੇ 'ਚ ਹੋ ਗਈ, ਤੇ ਰਵਾਇਤੀ ਪੋਲਿਟਿਕਸ 'ਚ ਤਾਂ ਹੈ ਹੀ ਨਹੀਂ ਆਪਾਂ, ਹੈ ਨਾ। ਤੇ ਆਪਾਂ ਤਾਂ ਇੱਕ ਆਈਡੀਆ ਥਰੋ ਕਰ ਰਹੇ ਹਾਂ ਲਿਆ ਕੇ, ਕਿ ਇੱਕ ਆਈਡੀਆ ਲਿਆ ਰਹੇ ਹਾਂ ਕਿ ਵੀ ਸਾਨੂੰ ਜੇ ਪੰਜਾਬ ਨੂੰ ਅਸੀਂ ਦੁਬਾਰਾ ਕਿਤੇ ਲੈ ਕੇ ਆਉਣਾ ਹੈ ਤਾਂ ਸਾਨੂੰ ਕੇਂਦਰ ਤੋਂ ਆ ਚਾਹੀਦਾ, ਸਾਨੂੰ ਪੰਜਾਬ ਦੇ ਅੰਦਰ ਆ ਚਾਹੀਦਾ, ਸਾਨੂੰ ਸਿੱਖਾਂ ਵਾਸਤੇ ਆ ਚਾਹੀਦਾ, ਹੈ ਨਾ। ਇੱਕ ਥੋਟ ਹੈਗੀ ਆ, ਉਹ ਆਪਾਂ ਪੇਪਰ ਵੀ ਦਸਤਾਵੇਜ਼ ਵੀ ਪੇਸ਼ ਕੀਤਾ ਤੇ ਪਰ ਉਹ ਡਿਫਰੈਂਟ ਗੱਲ ਆ। ਪਰ ਮੋਟੀ ਗੱਲ ਇਹ ਆ ਕਿ ਉਹ ਬੈਕਗਰਾਉਂਡ ਹੁੰਦੇ ਹੋਏ ਕਿ ਵੀ ਲੋਕਲ ਲੈਵਲ ਕਿਵੇਂ ਚੱਲਦਾ। ਮੈਂ ਬਹੁਤ ਟਾਈਮ, ਮਤਲਬ ਜਦੋਂ ਮੈਂ ਜੌਬ 'ਚ ਆ ਗਿਆ, ਜੌਬ 'ਚ ਮੇਰਾ ਇਹ ਹੁੰਦਾ ਸੀਗਾ, ਹਾਲਾਂਕਿ ਮੇਰੇ ਕਲਾਸਮੇਟਸ, ਜਦੋਂ ਮੈਂ ਮੈਂ ਇੰਜੀਨੀਅਰਿੰਗ ਕੀਤੀ, ਇੰਜੀਨੀਅਰਿੰਗ ਤੋਂ ਬਾਅਦ ਮੈਂ ਬਿਜ਼ਨਸ ਸਕੂਲ ਅਟੈਂਡ ਕੀਤਾ।
ਸੁਪਨਾ ਸੀਗਾ ਤੁਹਾਡਾ ਕੋਈ ਕਿ ਤੁਸੀਂ ਕੋਈ ਖਾਸ ਬਣੋ? ਕਿਉਂਕਿ ਮਾਂ ਪਿਓ ਦਾ ਸੁਪਨਾ ਹੁੰਦਾ, ਜਿਵੇਂ ਤੁਸੀਂ ਆਪਣੇ ਫਾਦਰ ਸਾਹਿਬ ਦਾ ਜ਼ਿਕਰ ਕਰਦੇ ਹੋ, ਉਹ ਵੀ ਬਹੁਤ ਵੱਡੇ ਅਹੁਦੇ 'ਤੇ ਸੀਗੇ। ਤੁਸੀਂ ਵੀ ਕਦੇ ਸੁਪਨਾ ਰੱਖਿਆ ਹੋਵੇ ਇਸ ਚੀਜ਼ ਦੇ ਵਿੱਚ ਕਿ ਮੈਂ ਵੱਡੇ ਅਹੁਦੇ 'ਤੇ ਹੋਵਾਂ, ਵੀ ਮੈਨੂੰ ਵੀ ਸਲਾਮ ਹੋਵੇ?
ਨਹੀਂ ਮੈਨੂੰ ਨਹੀਂ ਸਲਾਮ ਦਾ ਤਾਂ ਕੋਈ ਮੈਨੂੰ ਭੁੱਖ ਨਹੀਂ ਸੀ। ਸਲਾਮ ਤਾਂ ਚਲੋ ਐਂ ਹੁੰਦਾ ਕਿ ਤੁਸੀਂ ਜਦੋਂ ਕਿਸੇ ਫੈਮਿਲੀ ਚੋਂ ਆਏ ਆਉਂਦੇ ਹੋ ਨਾ, ਉੱਥੇ ਵੈਸੇ ਤੁਸੀਂ ਪ੍ਰਿਵਿਲੇਜਡ ਹੁੰਦੇ ਹੋ ਤਾਂ ਸਲਾਮਾਂ ਤੁਸੀਂ ਉਹ ਵੇਖੀਆਂ ਹੁੰਦੀਆਂ, ਉਹ ਆਪਾਂ ਨੂੰ ਹੈ ਨਹੀਂ ਸੀ ਆਏ।
ਹੂੰ, ਮਾਇਨੇ ਨਹੀਂ ਰੱਖਦੀਆਂ।
ਹਾਂ, ਮੈਨੂੰ ਮਤਲਬ ਮੈਨੂੰ ਆਏ ਨਹੀਂ ਕਦੀ ਸੀਗਾ ਕਿ ਵੀ ਕੋਈ ਮੇਰੇ ਕੋਈ ਮਤਲਬ ਅਹੁਦਾ ਲੱਗਿਆ ਹੋਵੇ, ਕੋਈ ਹੋਵੇ, ਉਹ ਅੱਜ ਵੀ ਹੈ ਨਹੀਂ ਮੈਨੂੰ। ਮਤਲਬ ਕੋਈ ਮੈਨੂੰ ਕਵੇ ਕਿ ਵੀ ਮਿਸਲ ਸਤਲੁਜ 'ਚ ਵੀ ਤੂੰ ਕੀ ਆ ਜਾਂ ਫਲਾਨੇ 'ਚ ਕੀ ਆ, ਜਾਂ ਤੈਨੂੰ ਵੀ ਕੋਈ ਕੱਲ੍ਹ ਨੂੰ ਮੈਨੂੰ ਆ ਕੇ ਕੋਈ ਪ੍ਰਲੋਭਨ ਦੇਵੇ ਕਿ ਤੈਨੂੰ ਆਹ ਲਾ ਦਾਂਗੇ, ਠੀਕ ਹੈ ਨਾ, ਤਾਂ ਮੈਂ ਮੈਨੂੰ ਉਹ ਹੈ ਨਹੀਂ। ਜੇ ਉਹੀ ਮੈਂ ਕਰਨਾ ਹੁੰਦਾ ਤਾਂ ਫਿਰ ਮੈਂ ਨੌਕਰੀ ਕਰ ਸਕਦਾ। ਮੇਰਾ ਨਾਲ ਦਾ ਕੋਈ ਵੀ ਇੰਜਾ ਹੈ ਨਹੀਂ ਜਿਹੜਾ ਸਾਲ ਦਾ ਢਾਈ ਤਿੰਨ ਜਾਂ ਚਾਰ ਕਰੋੜ ਤੋਂ ਘੱਟ ਤਨਖਾਹ 'ਤੇ ਹੋਵੇ, ਠੀਕ ਹੈ।
ਓਕੇ, ਐਨੇ ਤੁਸੀਂ ਵੀ ਕਮਾ ਸਕਦੇ ਸੀਗੇ।
ਮੇਰੇ ਸਾਰੇ ਕਲਾਸ ਮੇਰੇ ਅੱਜ ਵੀ ਮੈਂ ਜਾਵਾਂ ਵਾਪਸ ਤਾਂ ਫਿਰ ਉੱਥੇ ਲੱਗ ਜਾਊਂਗਾ ਮੈਂ, ਹੈ ਨਾ। ਮੈਂ ਅੱਜ ਵੀ ਮੈਂ ਕਹਾਂ ਕਿ ਹਾਂ ਵੀ ਮੈਂ ਵੀ ਆਉਣਾ ਚਾਹੁੰਦਾ।
ਕਿਹੜੀ ਕਿਹੜੀ ਚੀਜ਼ 'ਚ?
ਮੇਰੀ ਆਏਂ ਆ ਕਿ ਮੈਂ ਇੰਜੀਨੀਅਰਿੰਗ ਕੀਤੀ ਹੈ ਕੰਪਿਊਟਰ ਸਾਇੰਸ 'ਚ, ਬਟ ਉਹਨਾਂ ਦਿਨਾਂ 'ਚ ਵੀ ਨਾਈਨਟੀਨ ਨਾਈਨਟੀ 'ਚ ਵੀ ਮੇਰਾ ਜਿਹੜਾ ਪ੍ਰੋਜੈਕਟ ਸੀ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ 'ਤੇ ਸੀ। That was way back, ਉਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਲੋਕਾਂ ਨੇ ਸੁਣੀ ਨਹੀਂ ਹੁੰਦੀ ਸੀ, ਹੈ ਨਾ। ਤੇ ਯੂਨਿਕਸ ਦੇ ਉੱਤੇ ਸੀ ਪਲੇਟਫਾਰਮ 'ਤੇ ਮੇਰਾ ਪ੍ਰੋਜੈਕਟ ਸੀ, ਸੀ ਲੈਂਗੁਏਜ ਦੇ ਉੱਤੇ ਯੂਨਿਕਸ ਪਲੇਟਫਾਰਮ 'ਤੇ, ਠੀਕ ਹੈ ਜੀ। ਤੇ ਉਦੋਂ ਬਾਅਦ ਮੈਂ <coughs> ਜਿਹੜਾ ਬਿਜ਼ਨਸ ਸਕੂਲ ਅਟੈਂਡ ਕੀਤਾ ਮਾਰਕੀਟਿੰਗ 'ਚ, ਉਹਦੇ ਵਿੱਚ ਪ੍ਰੋਡਕਟ ਮੈਨੇਜਮੈਂਟ ਤੇ ਆਰਗੇਨਾਈਜੇਸ਼ਨ ਬਿਲਡਿੰਗ 'ਚ, ਹੈ ਨਾ, ਉਹ ਦੋ ਚੀਜ਼ਾਂ ਮੇਰੀਆਂ ਐਕਸਪਰਟੀਜ਼ ਸੀ। ਕਿ ਜਿਵੇਂ ਲੈਟਸ ਸੇ ਤੁਹਾਨੂੰ ਇੱਕ ਏਰੀਆ ਦਿੰਦੇ ਨੇ ਕਿ ਵੀ ਪੰਜਾਬ ਦੇਤਾ ਜਾਂ ਮੱਧ ਪ੍ਰਦੇਸ਼ ਦੇਤਾ, ਹੈ ਨਾ। ਉਹਨੇ ਕਿਹਾ ਵੀ ਆ ਇਸ ਪੰਜਾਬ ਦੇ ਵਿੱਚ ਤੂੰ ਵੀ ਮੈਨੂੰ ਛੇ ਮਹੀਨਿਆਂ ਦੇ ਵਿੱਚ ਵਿੱਚ ਵੀ ਆਰਗੇਨਾਈਜੇਸ਼ਨ ਬਣਾ ਕੇ ਦੇਣੀ ਆ, ਮਤਲਬ ਉੱਤੋਂ ਲੈ ਕੇ ਥੱਲੇ ਤੱਕ ਕਿ ਵੀ ਏਰੀਆ ਮੈਨੇਜਰਸ ਕਿੱਥੇ ਲਾਉਣੇ ਆ, ਸੀਡਿੰਗ ਕਿੱਥੇ ਕਰਨੀ ਹੈ, ਕਸਟਮਰਸ ਕਿੱਥੋਂ ਸ਼ੁਰੂ ਕਰਨੇ ਆ, ਆਲਮੋਸਟ ਲਾਈਕ ਪੋਲੀਟੀਕਲ ਥਿੰਗ, ਠੀਕ ਹੈ ਨਾ। ਕਿ ਵੀ ਕੱਲ੍ਹ ਨੂੰ ਕੋਈ ਕਹੇ ਕਿ ਵੀ ਜਥੇਬੰਦੀ ਬਣਾਉਣੀ ਆ ਅਸੀਂ ਇੱਥੇ, ਤਾਂ ਉਹ ਸਾਨੂੰ ਪਤਾ ਹੁੰਦਾ ਕਿ ਵੀ ਇੰਨਾ ਕੁ ਪੈਸਾ ਲੱਗੂ, ਇੰਨੇ ਕੁ ਨਾਲ ਤੁਹਾਡਾ ਆ ਨਿਮੋਨਿਕ ਕਹਿੰਦੇ ਅਸੀਂ, ਤੁਹਾਡਾ ਸਾਈਨ ਮਸ਼ਹੂਰ ਹੋਊਗਾ ਹੈ। ਇਹ ਖਰਚੇ ਸੈੱਟ ਹੈਗੇ ਆ ਲਾਰਜਲੀ ਕਿ ਮਾਰਕੀਟਿੰਗ ਕਾਸਟਸ ਕਿੰਨੀਆਂ ਹੋਣਗੀਆਂ ਕੀ, ਹੈ ਨਾ। ਤਾਂ ਇਹ ਇਹ ਇਹਦੇ 'ਚ ਮੇਰੀ ਐਕਸਪਰਟੀਜ਼ ਸੀਗੀ। ਸੋ ਇਹ ਅੱਜ ਵੀ ਉਨੀ ਲੋੜ ਆ, ਹੈ ਨਾ। ਐਨੀਬਾਡੀ can ਕਾਲ ਮੀ ਕਿ ਵੀ ਇਹ ਕਰਕੇ ਦੇ, ਵੀ ਹੁਣ ਇੰਡੀਆ ਤੇ ਕਰਕੇ ਦੇ ਜਾਂ ਕਰਕੇ ਦੇ। ਬਟ ਪੈਸੇ ਨੇ ਆਏ ਮੈਨੂੰ ਕਦੀ ਅਟਰੈਕਟ ਨਹੀਂ ਕੀਤਾ ਸੀ। ਜ਼ਰੂਰਤ ਜੋਗਾ ਹੋਵੇ ਤੇ ਉਨਾ ਕੁ ਮੇਰੇ ਕੋਲ ਸਫੀਸ਼ੀਐਂਟ ਸੀਗਾ। ਤੇ ਮੈਂ ਸੋਚਿਆ ਕਿ ਵੀ ਦੋ ਹਜ਼ਾਰ ਬਾਰਾਂ 'ਚ ਮੈਂ ਫੈਕਟਰੀ ਰਨ ਕਰਦਾ ਸੀ ਤੇ ਮੇਰੇ ਕੋਲ ਸ਼ੀਟ ਮੈਟਲ ਕੰਪੋਨੈਂਟਸ ਦੀ ਫੈਕਟਰੀ ਸੀ। ਰਾਦਰ ਦੋ ਹਜ਼ਾਰ ਸੱਤ ਅੱਠ 'ਚ ਇੱਕ ਪੁਆਇੰਟ ਆਇਆ ਸੀ ਜਦੋਂ ਮਨ 'ਚ ਸੀਗਾ ਵੀ ਟਰੈਕਟਰ ਅਸੀਂ ਅੰਦਰ ਆਪਦਾ ਬਣਾ ਲਈਏ, because ਸਾਡੇ ਕੋਲ ਸਾਰਾ ਕੁਝ ਸੀਗਾ। ਤੇ ਹੰਡਿਆਏ ਸਰਦਾਰ ਨਛੱਤਰ ਸਿੰਘ ਸਟੈਂਡਰਡ ਟਰੈਕਟਰਸ ਬਣਾਉਂਦੇ ਆ, ਮੈਂ ਉਹਨਾਂ ਕੋਲੇ ਬੈਠਾ ਸੀ। ਉਹ ਕਹਿੰਦੇ ਵੀ ਅਜੇਪਾਲ ਬਣਾ ਦੇ। ਐਚ ਐਮ ਟੀ ਵਾਲੇ ਵੀ ਸਾਨੂੰ ਕਹਿਣ ਕਿ ਵੀ ਤੂੰ ਜੀਪ ਜੇ ਡਿਵੈਲਪ ਕਰਨੀ ਹੈ ਤਾਂ ਜੀਪ ਰੂਰਲ ਟਰਾਂਸਪੋਰਟ ਵਹੀਕਲ ਹੀ ਬਣਾ ਲਾ, ਠੀਕ ਆ। ਤੇ ਪਰ ਸੋਨਾਲੀਕਾ ਵਾਲਿਆਂ ਦਾ ਪਹਿਲਾ ਬੋਨਟ ਸਾਡੇ ਕੋਲੇ ਬਣਿਆ ਸੀ, ਹੋਰ ਬੜਾ ਕੁਛ, ਮਤਲਬ ਸਾਡੇ ਕੋਲ ਅੰਦਰ ਬਹੁਤ ਕੇਪੇਬਿਲਿਟੀ ਸੀਗੀ। ਤੇ ਉਹ ਛੇ ਸੱਤ ਸੌ ਬੰਦੇ ਦੀ ਸਾਡੀ ਫੈਕਟਰੀ ਰਨ ਕਰਦਾ ਸੀ ਮੈਂ। ਤਾਂ ਉਹਦੇ 'ਚ ਮੈਨੂੰ ਸੀਗਾ ਕਿ ਵੀ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, ਪਰ ਫਿਰ ਇਹ ਸੀਗਾ ਕਿ ਨਹੀਂ, ਐਡੇ ਪੰਗੇ 'ਚ ਕੀ ਪੈਣਾ, ਹੈ ਨਾ। ਟਰਨਿੰਗ ਪੁਆਇੰਟ ਜਿਹੜਾ ਮੇਰਾ ਆਇਆ, ਉਹ ਮੈਂ ਇੱਕ ਦਿਨ ਇੰਗਲਿਸ਼ ਬੁੱਕ ਡਿਪੋ 'ਤੇ ਖੜ੍ਹਾ ਸੀ ਅਤੇ ਇੱਕ ਸਰਦਾਰ ਜੀ ਮੈਨੂੰ ਮਿਲੇ। ਉਹ ਕਹਿੰਦੇ ਕਿਤਾਬਾਂ ਤਾਂ ਬਹੁਤ ਚੰਗੀਆਂ ਚੱਕੀ ਜਾਂਦਾ, ਵਾਲ ਮੇਰੇ ਕੱਟੇ ਸੀਗੇ, ਦਾੜ੍ਹੀ ਵੀ ਕੱਟੀ ਹੋਈ ਸੀ। ਕਹਿੰਦਾ ਬਸ ਸ਼ਕਲ ਤੇਰੀ ਜਮਾਂ ਹੀ ਮਾੜੀ ਬਣਾਈ ਹੋਈ ਆ ਤੂੰ, ਹੈ ਨਾ। ਮੈਂ ਕਿਹਾ ਜੀ ਚਲੋ, ਵੈਸੇ ਕਿਤਾਬਾਂ ਦਾ ਮੈਨੂੰ ਬਹੁਤ ਸ਼ੌਂਕ ਸੀ ਸ਼ੁਰੂ ਤੋਂ, ਠੀਕ।
ਅੱਛਾ, ਇਹ ਮਿਹਣਾ ਮਾਰਿਆ ਸੀਗਾ ਕਿਸੇ ਸਰਦਾਰ ਸਾਹਿਬ?
ਉਹਨੇ ਮਿਹਣਾ ਮਾਰਿਆ ਕਿ ਕਿਤਾਬਾਂ ਤਾਂ ਤੂੰ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੀ ਚੱਕਦਾ ਪਿਆ ਤੇ ਸ਼ਕਲ ਤੇਰੀ ਗੇਂਜ ਹੀ ਆ, ਠੀਕ ਆ।
ਹੂੰ ਹਾਂ ਹੂੰ ਜਿਹੜੇ ਤੱਤੇ ਤਵੇ ਤੇ ਬੈਠੇ।
ਤੇ ਹਾਂ ਹਾਂ ਨਹੀਂ, ਕੁਛ ਸਰਦਾਰ ਜੀ ਸੀਗੇ, ਹੈ ਨਾ। ਫਿਰ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਏ। ਖੈਰ ਉਹ ਮੇਰਾ ਖਿਆਲ ਸਰਦਾਰ ਜਸਵੰਤ ਸਿੰਘ ਸੀਗੇ ਮਾਨ ਦਲ ਤੋਂ, ਠੀਕ ਹੈ। ਤੇ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਏ। ਫਿਰ ਉਹ ਕਹਿੰਦੇ ਵੀ ਤੇਰੀ ਕਮਾਈ ਕਿੰਨੀ ਹੈ? ਚਲੋ ਮੈਂ ਦੱਸਿਆ ਇੰਨੀ ਕੁ ਆ। ਕਹਿੰਦੇ ਜੇ ਨਾ ਕੰਮ ਕਰੇ ਕਿੰਨੀ ਕੁ ਆ? ਮੈਂ ਕਿਹਾ, ਫਿਰ ਮੈਂ ਕਿਹਾ ਵੀ ਇੰਨੇ ਕੁ ਤਾਂ ਚਲੋ ਫਿਰ ਵੀ ਮੇਰੇ ਆਉਂਦੇ। ਕਹਿੰਦੇ ਫਿਰ ਤੂੰ ਹੋਰ ਕਮਾ ਕੇ ਕੀ ਲੈਣਾ, ਹੈ ਨਾ, ਤੂੰ ਕਮਿਊਨਿਟੀ ਵਾਸਤੇ ਕੁਛ ਕਰ, ਠੀਕ ਹੈ। ਚਲੋ ਮੇਰੇ ਦਿਮਾਗ 'ਚੋਂ ਕਿਤੇ ਨਾ ਕਿਤੇ ਰਹੀ। ਅਤੇ ਫਿਰ ਮੈਂ ਦੋ ਹਜ਼ਾਰ ਬਾਰਾਂ 'ਚ ਤਕਰੀਬਨ ਸਾਰਾ ਕੁਛ ਸ਼ਟ ਆਫ ਕਰਕੇ ਫਿਰ ਮੈਂ ਇਹ ਆ ਕਿ ਸਾਰਾ ਕੁਛ ਆਪਦਾ ਸੈੱਟ ਕੀਤਾ, ਰੀਸੈਟ ਕੀਤਾ ਕਿ ਕਿੱਥੇ ਕਿੱਥੇ ਆਪਦੀ ਐਸਟਸ ਬੰਦਾ ਕਰਦਾ ਹੀ ਆ ਨਾ, ਕਿਉਂਕਿ ਬੱਚੇ ਵੀ ਹਲੇ ਪੜ੍ਹਦੇ ਸੀ ਅਤੇ ਉਹਨਾਂ ਨੂੰ ਵੀ ਸੈੱਟ ਹੋਣਾ ਸੀ। ਅਤੇ ਖੈਰ ਮੈਨੂੰ ਮੇਰੇ ਪੇਰੈਂਟਸ ਤੋਂ, ਮੇਰੀ ਵਾਈਫ ਤੋਂ ਮੈਨੂੰ ਬਹੁਤ ਸਪੋਰਟ ਆ, ਬਹੁਤ ਜ਼ਿਆਦਾ ਸਪੋਰਟ ਆ ਇਸ ਗੱਲ ਦੀ ਕਿ ਵੀ ਮੈਂ ਕਿਤੇ ਤੁਰਿਆ ਫਿਰਾਂ, ਹੈ ਨਾ, ਘਰੋਂ ਖਰਚਾ ਵੀ ਕਰਦੇ ਆ, ਅਤੇ ਇਹ ਮੈਨੂੰ ਕੋਈ ਐਂ ਰੁਕਾਵਟ ਨਹੀਂ ਸੀ।
ਨਹੀਂ, ਇੱਕ ਆਮ ਤੌਰ 'ਤੇ ਹੁੰਦਾ ਹੈ ਕਿ ਘਰ ਦੇ ਵਿੱਚੋਂ ਖਰਚਾ, ਕਿਉਂਕਿ ਆਪਣੀ ਚੀਜ਼ ਸਾਰੀ ਬੰਦ ਕਰਕੇ ਸ਼ੁਰੂ ਤੋਂ ਸ਼ੁਰੂ ਕਰਨਾ ਫਿਰ ਤੋਂ, ਕਿਉਂਕਿ ਲੋਕਾਂ ਦੇ ਵਿੱਚ ਵਿਚਰਨਾ, ਧਰਮ ਦੇ ਲਈ, ਕਮਿਊਨਿਟੀ ਲਈ ਸੇਵਾ ਕਰਨੀ, ਉਹਨਾਂ ਨੂੰ ਦੱਸਣਾ ਕਿ ਇਹ ਚੀਜ਼ਾਂ ਅਵੇਅਰ ਕਰਨਾ। ਤੁਸੀਂ ਤੁਹਾਡੀ ਲੜਾਈ ਬਹੁਤ ਵੱਡੀ ਹੈ, ਆਪਾਂ ਪਾਣੀਆਂ ਨੂੰ ਲੈ ਕੇ ਆ, ਹੋਰ ਬੜੀਆਂ ਚੀਜ਼ਾਂ, ਫਿਰ ਸਾਰੇ ਚੀਜ਼ ਨੂੰ ਮੇਨਟੇਨ ਕਿਵੇਂ ਕਰਦੇ ਸੀਗੇ?
ਨਹੀਂ, ਆਏ ਆਏ ਇਸ ਗੱਲੋਂ ਮੇਰੇ ਫਾਦਰ ਸਪੈਸ਼ਲੀ ਅਤੇ ਮੇਰੀ ਵਾਈਫ, ਹੈ ਨਾ, ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ, ਫਾਈਨੈਂਸ਼ਲੀ ਵੀ ਬਹੁਤ ਜ਼ਿਆਦਾ, ਤੇ ਫਾਈਨੈਂਸ਼ਲੀ ਤਾਂ ਮੈਨੂੰ ਕਦੀ ਮਨਾ ਹੀ ਨਹੀਂ ਹੋਇਆ ਘਰੋਂ, ਠੀਕ ਹੈ ਨਾ, ਕਿ ਮੈਂ ਕਿੰਨਾ ਵੀ ਖਰਚ ਲਾਂ ਇਸ ਗੱਲ ਤੇ।
ਫਾਈਨੈਂਸ਼ਲੀ।
ਹੂੰ ਨਹੀਂ, ਆਏਂ ਕਦੀ ਨਹੀਂ ਹੋਇਆ ਮੇਰੀ,
ਇਹ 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 ਗੱਲ ਤਾਂ ਨਹੀਂ ਹੁੰਦੀ ਸੀ ਕਿ ਵੀ ਤੁਹਾਨੂੰ ਕਹਿ ਦੇਣਾ ਕਿ ਨਹੀਂ ਪਾਲ ਸਿਉਂ ਵੀ ਇੱਦਾਂ ਪੈਸੇ ਉਜਾੜੇ ਦਾ ਕੋਈ ਫਾਇਦਾ ਨਹੀਂ ਹੈਗਾ?
ਨਹੀਂ ਨਹੀਂ ਆਏ ਆਏ ਮੈਨੂੰ ਕਦੀ ਨਹੀਂ ਕਦੀ ਹੋਇਆ, ਆਏਂ ਅੱਜ ਤੱਕ ਕਦੀ ਨਹੀਂ ਹੋਇਆ। ਮੈਂ ਕਈ ਵਾਰੀ ਬਹੁਤ ਵੱਡੇ ਵੱਡੇ ਲਾਸਸ ਵੀ ਕੀਤੇ ਆ ਬਿਜ਼ਨਸ 'ਚ ਆਪਦੇ, ਠੀਕ ਹੈ।
ਅੱਛਾ ਜੀ।
ਪਰ ਮੈਨੂੰ ਜਿਵੇਂ ਲੋਕ ਕਹਿ ਦਿੰਦੇ ਆ ਨਾ ਵੀ ਰਿਸ਼ਤੇਦਾਰ ਨਹੀਂ ਖੜਦੇ, ਦੋਸਤ ਨਹੀਂ ਖੜਦੇ, ਪਰਿਵਾਰ ਨਹੀਂ ਖੜਦਾ, ਮੇਰਾ ਪਰਸਨਲ ਐਕਸਪੀਰੀਅੰਸ ਇਹ ਜਿਹਾ ਕੋਈ ਨਹੀਂ। ਹਰ ਬੰਦਾ ਮੇਰੇ ਨਾਲ ਜਦੋਂ ਮੈਨੂੰ ਲੋੜ ਪਈ ਮੇਰੇ ਨਾਲ ਖੜਿਆ ਲਾਰਜਲੀ। ਕੋਈ ਇੱਕ ਦੋ ਨਹੀਂ ਖੜਨਗੇ, ਵੇਖੋ ਉਹ ਤਾਂ ਹੁੰਦਾ ਹੀ ਆ, ਹਨਾ। ਮੈਂ ਡਿਫੀਕਲਟ ਟਾਈਮਸ ਵੀ ਵੇਖੇ, ਦੁਬਾਰਾ ਸੈਟਅਪ ਵੀ ਹੋਇਆ, ਤੇ ਮੇਰੀ ਜਿਹੜੀ ਫੈਮਿਲੀ ਆ ਖਾਸ ਕਰਕੇ ਉਹਨੇ ਮੈਨੂੰ ਬਹੁਤ ਸਪੋਰਟ ਕੀਤੀ, ਠੀਕ ਹੈ। ਤੇ ਇਹ ਜ਼ਰੂਰ ਆ ਮੇਰੀ ਫੈਮਿਲੀ ਤੋਂ ਮੋਰਲ ਰਿਸਟ੍ਰਿਕਸ਼ਨਸ ਆ ਵੀ ਕਿ ਬਦਨਾਮੀ ਨਹੀਂ ਖੱਟਣੀ, ਠੀਕ ਆ, ਤੇ ਵੀ ਆਪਾਂ ਰੱਬ ਨਾਲ ਦਿੱਤਾ ਬਥੇਰਾ ਆਪਣੇ ਕੋਲੇ, ਕੋਈ ਪ੍ਰੋਬਲਮ ਨਹੀਂ। ਤੇ ਇਹ ਪ੍ਰਿਵਿਲੇਜ ਵੀ ਆ, ਮੈਂ ਮਤਲਬ ਬੜੀ ਵਾਰ ਲੋਕਾਂ ਦੇ ਮੁਕਾਬਲੇ ਵੇਖਦਾ, ਵੇਖੋ ਮੈਂ ਟਾਈਮ ਵੀ ਦੇ ਸਕਦਾ, ਮੈਨੂੰ ਇਹ ਨਹੀਂ ਕਹਿੰਦੇ ਵੀ ਤੂੰ ਇੰਨੇ ਕਮਾ ਸਕਦਾ ਹੋਰ ਤੇ ਉਹ ਕਮਾ ਕੇ ਲਿਆ, ਹੈ ਨਾ, ਐਂ ਕੋਈ ਇੰਜੀ ਗੱਲ ਨਹੀਂ। ਉਹ ਮੈਨੂੰ ਕੋਈ ਮਤਲਬ ਮੇਰੇ 'ਤੇ ਕੋਈ ਇੰਜੀ ਪ੍ਰੋਬਲਮ ਨਹੀਂ। ਮੈਂ ਸਵੇਰੇ ਜਦੋਂ ਤੁਰਨਾ, ਮੈਨੂੰ ਕੱਪੜੇ ਧੋਤੇ ਮਿਲ ਜਾਣੇ ਆ, ਚਾਹ ਮਿਲ ਜਾਣੀ ਆ, ਘਰੋਂ ਡਰਾਈਵਰ ਮਿਲ ਜਾਣਾ, ਕਾਰ ਮਿਲ ਜਾਣੀ ਆ, ਪੈਸੇ ਮਿਲ ਜਾਣੇ ਆ, ਹੈ ਨਾ, ਮੈਨੂੰ ਉਹ ਕੋਈ ਪ੍ਰੋਬਲਮ ਨਹੀਂ।
ਹੂੰ।
ਇੱਥੋਂ ਤੱਕ ਕਿ ਮੇਰੇ ਜਿਹੜੇ ਬੱਚੇ ਆ ਦੋਨੇ, ਉਹਨਾਂ ਦੀ ਵੀ ਜਿਹੜੀ ਐਜੂਕੇਸ਼ਨ ਆ, ਹਾਲੇ ਛੋਟਾ ਤਾਂ ਪੜ੍ਹਦਾ ਹੀ ਪਿਆ, ਮਤਲਬ ਮੈਡੀਕਲ 'ਚ ਅੱਗੇ ਪੜ੍ਹਨਾ ਉਹਨੇ, ਠੀਕ ਹੈ, ਤੇ ਵੱਡਾ ਹੁਣੇ ਹੁਣੇ ਸੈੱਟ ਹੋਇਆ। ਤੇ ਇਹ ਸਾਰਾ ਕੁਛ ਪਿਛਲੇ ਸ਼ੁਰੂ ਤੋਂ ਹੀ ਮਤਲਬ ਇਹ ਮੇਰੇ ਫਾਦਰ ਨੇ ਤੇ ਮੇਰੀ ਵਾਈਫ ਨੇ ਜਾਂ ਮੇਰੀ ਮਦਰ ਨੇ, ਮੇਰੀ ਮਾਤਾ ਜੀ ਨੇ, ਇਹ ਉਹਨਾਂ ਨੇ ਟੇਕ ਟੇਕ ਕੇਅਰ ਕੀਤਾ। ਮੈਨੂੰ ਕਦੀ ਕਦੀ ਮਤਲਬ ਮਤਲਬ ਹਾਂ ਉਸ ਪਾਸੇ ਨਹੀਂ ਮੈਨੂੰ ਸੋਚਣਾ ਪਿਆ ਕਿ ਵੀ ਬੱਚੇ ਦੀ ਫੀਸ ਭਰਨੀ ਆ, ਬੱਚੇ ਦੀ ਐਡਮਿਸ਼ਨ ਕਰਾ ਕੇ ਆਉਣੀ ਆ, ਚਾਹੇ ਉਹ ਮੈਡੀਕਲ ਕਾਲਜ ਕਰ ਗਿਆ ਛੋਟਾ, ਹੈ ਨਾ, ਮੈਂ ਉਹਦੇ ਉਹਨੇ ਟੈਸਟਾਂ ਦੀ ਤਿਆਰੀ ਕਰਨੀ ਆ, ਹੈ ਨਾ, ਕੁਛ ਕਰਨੀ ਆ।
ਪਰੇਸ਼ਾਨੀ ਨਹੀਂ ਆਉਣ ਦਿੱਤੀ।
ਬਹੁਤ ਡਿਫੀਕਲਟ ਟਾਈਮ ਵੀ ਸੀ ਕਿ ਮੇਰਾ ਬੇਟਾ ਛੋਟਾ, ਬਹੁਤ ਛੋਟਾ ਸੀ ਜਦੋਂ, ਹਾਲੇ ਡੇਢ ਸਾਲ ਦਾ ਸੀ ਜਦੋਂ ਡਾਇਬਟੀਜ਼ ਉਹਨੂੰ ਹੋ ਗਈ ਸੀ।